ਬੀਤੇ ਦਿਨੀ ਕੈਨੇਡਾ ਵਿਖੇ ਹੋਈਆਂ ਮੈਂਬਰ ਪਾਰਲੀਮੈਂਟ ਦੀਆਂ ਚੋਣਾਂ ਵਿੱਚ ਮਾਹਿਲਪੁਰ ਦੇ ਜੰਮਪਲ ਪਰਮ ਬੈਂਸ ਨੇ ਸ਼ਾਨਦਾਰ ਜਿੱਤ ਹਾਸਲ ਕੀਤੀ ਸੀ। ਪਰਮ ਬੈਂਸ ਦੀ ਇਸ ਸ਼ਾਨਦਾਰ ਜਿੱਤ ਤੋਂ ਬਾਅਦ ਜਿੱਥੇ ਵਿਦੇਸ਼ ਵਿੱਚ ਵਸਦੇ ਪੰਜਾਬੀਆਂ ਦਾ ਸਿਰ ਫਖਰ ਨਾਲ ਉੱਚਾ ਹੋਇਆ ਹੈ, ਉੱਥੇ ਹੀ ਉਹਨਾਂ ਪਰਮ ਬੈਂਸ ਦੀ ਸ਼ਾਨਦਾਰ ਜਿੱਤ ਲਈ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ। ਇਸ ਦੌਰਾਨ ਪਰਮ ਬੈਂਸ ਦੇ ਜੱਦੀ ਸ਼ਹਿਰ ਮਾਹਿਲਪੁਰ ਵਿਖੇ ਵੀ ਖੁਸ਼ੀ ਦਾ ਆਲਮ ਹੈ ਤੇ ਸਥਾਨਕ ਲੋਕਾਂ ਵੱਲੋਂ ਜਥੇਦਾਰ ਇਕਬਾਲ ਸਿੰਘ ਖੇੜਾ ਦੀ ਅਗਵਾਈ ਵਿੱਚ ਲੱਡੂ ਵੰਡੇ ਗਏ। ਇਸ ਦੌਰਾਨ ਜਥੇਦਾਰ ਇਕਬਾਲ ਸਿੰਘ ਖੇੜਾ ਨੇ ਆਉਣ ਜਾਣ ਵਾਲੇ ਰਾਹਗੀਰਾਂ ਦਾ ਮੂੰਹ ਮਿੱਠਾ ਕਰਵਾਇਆ। ਉੱਥੇ ਹੀ ਉਹਨਾਂ ਪਰਮ ਬੈਂਸ ਨੂੰ ਚੋਣਾਂ ਵਿੱਚ ਜਿੱਤ ਦਰਜ ਕਰਨ ਤੇ ਵਧਾਈ ਦਿੱਤੀ। ਉਹਨਾਂ ਕਿਹਾ ਕਿ ਪਰਮ ਬੈਂਸ ਨੇ ਵਿਦੇਸ਼ ਦੀ ਧਰਤੀ ਤੇ ਰਹਿ ਕੇ ਹਮੇਸ਼ਾ ਹੀ ਪੰਜਾਬੀਆਂ ਦਾ ਮਾਣ ਵਧਾਇਆ ਹੈ। ਉਹਨਾਂ ਆਸ ਪ੍ਰਗਟਾਈ ਕਿ ਪਰਮ ਬੈਂਸ ਇਸੇ ਤਰ੍ਹਾਂ ਹੀ ਪੰਜਾਬੀਆਂ ਅਤੇ ਪੰਜਾਬੀਅਤ ਦੀ ਸੇਵਾ ਕਰਦੇ ਰਹਿਣਗੇ। ਮਾਹਿਲਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਸਮੁੱਚਾ ਹੀ ਇਲਾਕਾ ਮਾਹਿਲਪੁਰ ਗੜ੍ਹਸ਼ੰਕਰ ਦਾ ਬਹੁਤ ਖੁਸ਼ੀ ਮਨਾ ਰਹੇ ਹਾਂ। ਮਹਾਰਾਜ ਦੀ ਅਪਾਰ ਕਿਰਪਾ ਹੋਈ ਆ। ਸਮੁੱਚੇ ਇਲਾਕੇ ਨੇ ਇਸ ਗੱਲ ਦੀ ਖੁਸ਼ੀ ਮਨਾਈ ਆ ਕਿ ਸਾਡੇ ਮਾਹਿਲਪੁਰ ਦੇ ਸਾਡੇ ਬਹੁਤ ਹੀ ਸਤਿਕਾਰ ਸਾਡੇ ਵੱਡੇ ਭਾਈ ਦਲਜੀਤ ਸਿੰਘ ਜੀ ਬੈਂਸ, ਉਹਨਾਂ ਦਾ ਸੁਪੁੱਤਰ ਪਰਮ ਬੈਂਸ ਜੋ ਆ ਦੂਸਰੀ ਵਾਰ ਕੈਨੇਡਾ ਦੀ ਧਰਤੀ ਤੇ ਐਮਪੀ ਬਣਿਆ ਲਿਬਰਲ ਪਾਰਟੀ ਵੱਲੋਂ। ਤੇ ਨਾਲ ਦੀ ਨਾਲ ਕਿਉਂਕਿ ਸੁੱਖ ਧਾਰੀਵਾਲ ਦਾ ਜਿਹੜਾ ਪਿਛੋਕੜ ਆ ਉਹ ਵੀ ਜ਼ਿਲ੍ਹੇ ਹੁਸ਼ਿਆਰਪੁਰ ਦੇ ਨਾਲ ਆ ਤੇ ਸਾਡੇ ਇਲਾਕੇ ਨਾਲ ਬਹੁਤ ਪ੍ਰੇਮ ਹੈ ਉਹਨਾਂ ਦਾ। ਅਮਰਜੀਤ ਸਿੰਘ ਜੌਹਲ ਜੋ ਕਿ ਲਿਬਰਲ ਪਾਰਟੀ ਦੇ ਵੱਡੇ ਲੀਡਰ ਆ ਕੈਨੇਡਾ ਦੇ ਵਿੱਚ, ਵੱਡੀ ਜ਼ਿੰਮੇਵਾਰੀ ਉਹਨਾਂ ਦੀ ਹੁੰਦੀ ਹੈ। ਸੋ ਅਸੀਂ ਸਮੁੱਚੇ ਹੀ ਇਲਾਕੇ ਨੇ ਅੱਜ ਇਸ ਗੱਲ ਦੀ ਖੁਸ਼ੀ ਮਨਾਈ ਹੈ ਤੇ ਮਾਹਿਲਪੁਰ ਇਲਾਕੇ ਵੱਲੋਂ ਇਹ ਅੱਜ ਇੱਥੇ ਮਾਹਿਲਪੁਰ ਦੇ ਵਿੱਚ ਮੇਨ ਚੌਂਕ 'ਚ ਲੱਡੂ ਵੰਡੇ ਗਏ ਹੈ ਕਿ ਸਾਡੇ ਉਹ ਪੰਜਾਬੀ ਜਿਹੜੇ ਵਿਦੇਸ਼ ਦੀ ਧਰਤੀ ਤੇ ਕਮਾਈ ਵੀ ਕਰ ਰਹੇ ਆ ਤੇ ਨਾਲ ਦੀ ਨਾਲ ਉੱਥੇ ਦੀ ਸਿਆਸਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੇ ਆ। ਤਕਰੀਬਨ ਇਸ ਵਾਰ ਬਾਈ ਐਮਪੀ ਜਿਹੜੇ ਆ ਉਹ ਪੰਜਾਬ ਦੇ ਬਣੇ ਆ। ਉਸ ਗੱਲ ਦੇ ਨਾਲ ਪੰਜਾਬ ਦਾ ਸੀਨਾ ਜਿਹੜਾ ਚੌੜਾ ਹੋਇਆ ਤੇ ਕੈਨੇਡਾ ਦੀ ਤਰੱਕੀ ਦੇ ਵਿੱਚ ਪੰਜਾਬੀਆਂ ਦਾ ਬਹੁਤ ਵੱਡਾ ਯੋਗਦਾਨ ਹੈ। ਅਸੀਂ ਪੰਜਾਬੀ ਇਸ ਗੱਲ ਤੋਂ ਵੀ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਜੇ ਸਾਡੇ ਬੱਚੇ ਅੱਜ ਰਿਜ਼ਕ 'ਚ ਪਏ ਹੈ ਤੇ ਉਹ ਕੈਨੇਡਾ ਦਾ ਬਹੁਤ ਵੱਡਾ ਯੋਗਦਾਨ ਆ। ਖਾਸ ਤੌਰ ਤੇ ਇਸ ਲਿਬਰਲ ਪਾਰਟੀ ਨੇ ਬਹੁਤ ਸਾਡੇ ਪੰਜਾਬੀਆਂ ਨੂੰ ਰੁਜ਼ਗਾਰ ਦਿੱਤਾ ਹੈ। ਸੋ ਇਸ ਕਰਕੇ ਅੱਜ ਅਸੀਂ ਸਾਰੇ ਹੀ ਖੁਸ਼ੀ ਮਨਾਉਂਦੇ ਹਾਂ। ਮਹਾਰਾਜ ਕਿਰਪਾ ਕਰਨ ਇਹ ਸਾਡੇ ਵੀਰ ਜਿਹੜੇ ਆਉਣ ਵਾਲੇ ਸਮੇਂ ਦੇ ਵਿੱਚ ਕੈਨੇਡਾ ਦੀ ਉਸ ਧਰਤੀ, ਜਿਵੇਂ ਪਹਿਲਾਂ ਸਾਡੇ ਜਗਮੀਤ ਹੁਣੀ ਵੀ ਮਿਨਿਸਟਰ ਰਹੇ ਹੈ, ਤੇ ਅਸੀਂ ਆਸ ਕਰਦੇ ਹਾਂ ਕਿ ਇਹਨਾਂ ਨੂੰ ਵੀ ਕੈਨੇਡਾ ਦੀ ਸਰਕਾਰ ਦੇ ਵਿੱਚ ਤਰੱਕੀਆਂ ਮਿਲਣ, ਮਿਨਿਸਟਰੀਆਂ ਮਿਲਣ ਤੇ ਪੰਜਾਬ ਹੋਰ ਤਰੱਕੀਆਂ ਕਰੇ, ਸਾਡੇ ਬੱਚਿਆਂ ਨੂੰ ਹੋਰ ਰੁਜ਼ਗਾਰ ਮਿਲਣ। ਅਸੀਂ ਅੱਜ ਸਮੁੱਚਾ ਇਲਾਕਾ, ਇਹ ਕਿਸੇ ਵੀ ਪਾਰਟੀ ਦਾ ਨਹੀਂ ਮਸਲਾ, ਕਿਸੇ ਹੋਰ ਦਾ ਨਹੀਂ, ਸਮੁੱਚੇ ਇਲਾਕੇ ਨੇ ਇਹ ਅੱਜ ਇਸ ਗੱਲ ਦੀ ਖੁਸ਼ੀ ਮਨਾਈ ਆ। ਸੋ ਸਾਨੂੰ ਮਾਲਪੁਰੀਆਂ ਨੂੰ ਪਰਮ ਬੈਂਸ ਦੇ ਉੱਤੇ ਬਹੁਤ ਮਾਣ ਹੈ।